ਉਹ ਕੱਟਾ ਨਾ ਭੁੱਲ ਜਾਏ।
ਆ ਵੀ ਕਿੰਨੇ ਦੀ ਹੋਊ ਛੋਟੇ ਵੀਰ?
ਤੁਸੀਂ ਲੈਣੀ ਹੈ।
ਕਹਿ ਦੱਸ।
ਕੀ ਕਰਿਆ ਤਾਏ ਮੁੱਲ ਬਾਈ ਨੂੰ ਕੀ ਕਰਿਆ ਸੀ? ਕਰਿਆ ਨਹੀਂ ਕੋਈ।
ਛਿਲਵੇ ਰਿਆਜ਼ ਕਾ
ਤਿੰਨ ਵੀਹ ਕਰਦੇ ਜੀ ਮੁੱਲ ਤਾਂ, ਤਿੰਨ ਵੀਹ ਤੁਸੀਂ ਮੰਗਣੀ।
ਹੈ ਤਿੰਨ ਵੀਹ
ਹੂੰ ਤਿੰਨ ਲਾ ਲਓ।
ਚੱਲਣੀ,
ਕਿੰਨੇ ਦੀ ਮੰਗਦੀ ਹੈ?
ਤਿੰਨ ਵੀਹ ਕਰਦੇ ਆ। ਚਲੋ
दो चालीस
ਤਿੰਨ ਦੀ ਲੈ ਜਾਓ।
ਦੋ ਚਾਲੀ ਕਹਿ ਰਿਹਾ
ਦੋ ਚਾਲੀ ਕਹਿੰਦੇ ਆ ਉਹ।
ਉਹਨੇ ਕਿਹਾ
ਦੇ ਲੈਣ ਕਿਹਾ ਫਿਰ, ਪਰ ਤੂੰ ਦੇਖ ਲੈ ਹੁਣ ਫਿਰ ਜਦੋਂ ਕਹਿਤਾ ਅਗਲੇ ਨੇ ਆਪਾਂ ਨੂੰ ਕੋਈ ਚੱਕਰ ਨਹੀਂ।
ਦੇ ਲੈ, ਨਹੀਂ ਜਾਇਜ਼ ਮੁੱਲ ਕਰੋ, ਜਿਹੜੀ ਕੋਈ ਗੱਲ ਕਰ
ਜੈ ਜੀ ਹੈ, ਜੈ ਜੀ ਹੈ, ਤੂੰ ਵੀ ਕਹਿ
ਇਹਦਾ ਤਾਂ ਲੋੜ ਹੀ ਨਹੀਂ ਪੈਣੀ, ਉਹੀ ਕਰ ਦੂੰ ਮੈਂ ਜਦੋਂ ਕਰਨਾ ਹੋਇਆ। ਮੁੱਲ ਜਾਇਜ਼ ਕਰਕੇ ਹੋਇਆ ਨਾ ਉਵੇਂ ਜਿਵੇਂ ਹੋਇਆ।
ਜੈ ਜੀ ਕਰਿਆ ਤੂੰ, ਚੰਗੀ ਹੈ। ਮੈਂ ਤੇ ਭੈਣ ਚੋ ਹਾਥੀ ਜਿੱਡੀ ਮੈਂ ਆ।
अब छिलवेरिया सीना भी आ गए थे इसका।
ਉਹ ਸੀਨਾ ਤਾਂ ਉਹਦੇ ਨਾਲ ਹੋ ਗਿਆ ਜਦੋਂ ਬਾਹਰ ਬਾਰਸ ਨਾਲ ਨਾ ਮੈਟ ਤੋਂ ਬਿਨਾਂ ਬਹਿੰਦੀ ਨਹੀਂ ਆ, ਕੱਚੇ 'ਚ ਬਹਿੰਦੀ ਆ, ਮੈਟ ਤੇ ਬੰਨਤੀ।
ਥੱਲੋਂ ਬਹਿ ਗਏ ਨਾ ਜਦੋਂ ਬਾਲਟੀ, ਦੋ ਬਾਲਟੀਆਂ ਉੱਠ ਕੇ, ਦੋ ਬਾਲਟੀਆਂ ਚੋ ਕੇ ਉੱਠੇਗਾ ਦੁੱਧ ਦੀਆਂ।
ਇਹ ਤਾਂ ਕੱਚੇ 'ਚ ਹੀ ਰਹੀ ਆ।
ਕੱਚਾ ਭਾਲਦੀ ਇਹ ਤਾਂ ਹੁਣ ਐਡੀ ਮੈਂ।
ਉਰੇ ਵੀਰ
ਹਾਂ ਲੋਟੋ
ਕਿੰਨੇ ਦੀ ਹੋਊ ਯਾਰ ਜਾਇਜ਼ ਵੇਚਣ ਵਾਲੀ?
ਦੋ ਚਾਲੀ ਦੀ ਜਾਇਜ਼ ਹੀ ਹੈ।
ਵੇਚਣ ਵਾਲੀ ਆ, ਦਸ ਹਜ਼ਾਰ ਘੱਟ ਦੇ ਦਿਓ ਬਸ, ਹੋਰ ਨਹੀਂ।
ਉਹਨੇ ਉਹਨੇ ਮੇਰਾ ਹੱਥ ਕਿਉਂ ਨਹੀਂ ਫੜਿਆ? ਇਹਨੂੰ ਕਿਉਂ ਲੈ ਗਿਆ ਉਧਰ? ਕਿਉਂ ਇਹਨੇ ਘੱਟ ਮੰਗੇ ਨੇ, ਇਹਨੂੰ ਐਂ ਹੋਰ ਘੱਟ।
ਹਜੇ ਕੀ ਸੌਦਾ ਕਰ ਲਿਆ?
ਵੱਧ ਕੇ ਮੰਗ। ਹਾਂ
ਹਜੇ
ਓਏ
ਆਪਾਂ ਕਿਤੇ ਸੌਦਾ ਕਰ ਲਿਆ, ਪੰਜ ਕਹਦੇ
ਹਜੇ ਕੀ ਸੌਦਾ ਹੋ ਗਿਆ?
ਤੇਰੇ ਲਈ ਤਾਂ ਉਹੀ ਨਹੀਂ, ਹੋਰ ਦੀ ਗੱਲ ਕਰਦਾ।
ਛੋਟੇ ਵੀਰ, ਪੰਜ ਕਹਦੇ ਵਿਕਣਾ ਮਾਲ ਮੁੱਲ ਨੇ ਆ।
ਚਲੋ ਕੋਈ ਗੱਲ ਨਹੀਂ,
ਉਧਰ ਕਰਤਾ ਮੁੱਲ, ਉਧਰ ਸਾਮਾਂ ਵਾਲਾ ਕਰਤਾ, ਤੇਰੀ ਨਹੀਂ ਗੱਲ ਹੈਗੀ।
ਅੱਛਾ
ਉਧਰ ਦੀ ਗੱਲ ਕਰਦਾ ਸਵੇਰੇ ਦੀ ਜਦੋਂ ਬੰਨੀ ਆ ਲਿਆ ਕੇ, ਇਹਨੂੰ ਵੀ ਪਤਾ ਹੀ ਹੈ
ਅੱਛਾ
ਉਦੋਂ ਉਦੋਂ ਲੜਦਾ ਸੀ
ਬਾਈ।
ਪਹਿਲਾਂ ਮੁੱਲ
ਬੰਦਾ।
ਉਹ ਇੰਨੇ ਲੱਗਦੇ ਸੀ।
ਸਵੇਰ ਸਵੇਰ ਦਾ ਹੁੰਦਾ, ਸਵੇਰ ਦਾ ਸਵੇਰੇ ਹੁੰਦਾ, ਦੁਪਹਿਰ ਦਾ ਸ਼ਾਮ ਨੂੰ ਹੋਰ ਹੋ ਜਾਂਦਾ।
ਹਾਂ ਵਾਹ, ਤੇਰੇ ਤਾਂ ਮਾਣ ਹੈ, ਤੈਨੂੰ ਤਾਂ ਕੋਈ ਚੱਕਰ ਨਹੀਂ, ਤੂੰ ਤਾਂ ਲੈ ਮੈਂ।
ਚਲੋ ਉਹ ਜੀ ਗੱਲ ਕਹੋ ਵੀ ਆਏ ਆਪਾਂ, ਕਹੋ ਵੀ ਕੀ ਗੱਲ ਕਹਿੰਦੇ ਹੋ। ਹੈਲੋ ਚਲ ਠੀਕ ਹੈ। ਹੈਲੋ हाँ हाजी की क्या एक रह गई, डेढ़ लगा दिया।
चलो छोड़ो फिर।
हेलो क्यों कह दूंगा मैं?
क्यों कह रहा जोर से इतनी?
ਛੋਟੇ ਵੀਰ ਹੋਊ ਕਿੰਨੇ ਦੀ ਯਾਰ, ਕੋਈ ਹੈ?
ਇੰਨੇ ਦੇ ਜਮਾ ਸਹੀ ਹੈ ਜੀ, ਐਦੂ ਘੱਟ ਨਹੀਂ ਹੈਗਾ। ਮੈਂ ਤੁਹਾਨੂੰ ਜਾਇਜ਼ ਗਾ, ਉਹਦੇ ਵਾਂਗੂ ਨਹੀਂ ਹੈਗਾ ਵੀ ਉਹ ਜਿਵੇਂ ਉਹ ਕਹੀ ਜਾਂਦਾ ਹੈਗਾ ਉਵੇਂ ਨਹੀਂ ਹੈਗਾ।
ਇਹਨੇ ਤੈਨੂੰ ਜਾਇਜ਼ ਜਾਇਜ਼ ਹੀ ਮੰਗਿਆ
ਤੁਹਾਨੂੰ ਲੈਣ ਦੇਣ ਵਾਲਾ ਕਿਹਾ ਹੈਗਾ।
ਕਰੂ ਮੈਂ ਐਸਾ ਝੂਠੀ ਆ ਆਪਦੀ, ਇਹੀ ਜੀ ਗੱਲ ਨਹੀਂ ਹੈਗੀ।
ਸੱਠ ਦੀ ਹੋ ਜੂ, ਇੱਕ ਸੱਠ ਦੀ।
ਨਾ ਨਾ ਜੀ ਨਾ,
ਨਾ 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 ਨਾ, ਨੇੜੇ ਤੇੜੇ ਵੀ ਨਹੀਂ ਇਹ ਤਾਂ ਗੱਲਾਂ।
ਦੋ ਤਾਂ ਦੋ ਤਾਂ ਲਾ ਕੇ ਉੱਥੇ ਉਹ ਧੁੱਪੇ ਸੀਗੀ।
ਮੈਂ ਤੁਹਾਨੂੰ ਜਾਇਜ਼ ਜਾ ਕਹਿ
ਠੀਕ ਵੀਰੇ ਕੀ ਮੁੱਲ ਆ? ਪੈਸੇ ਮੈਂ ਪੈਸੇ ਮੰਗ ਇੱਕ ਨੱਬੇ।
ਕਿਵੇਂ ਹੋਣੀ ਹੈ ਜੀ ਖਾਨ ਸਾਹਿਬ? ਕਹਿ ਦਿਓ ਐ ਹੋਣੀ, ਐ ਕਹਿ ਦਿਓ ਇੱਕ ਗੱਲ।
ਬਸ ਤੂੰ ਹੀ ਦੱਸ ਦੇ ਬਸ। ਹੈ ਬਸ, ਹਾਂ ਨਹੀਂ ਹੈ, ਪੈਂਤ ਨੂੰ ਦੇਣੀ ਆ ਮੈਂ, ਇਹ ਤੋਂ ਘੱਟ ਪੈਂਤ ਨੂੰ ਦੇਣੀ ਆ, ਇਹ ਤੋਂ ਘੱਟ ਦੇਣੀ ਨਹੀਂ।
ਹਾਂ ਹਾਂਜੀ ਹਾਂ, ਦੱਸੋ। ਹਾਂਜੀ, ਸੱਤਰ ਦੀ ਦੇਣੀ ਹੈ ਜੀ, ਇਹ ਤੋਂ ਘੱਟ ਨਹੀਂ ਦੇਣੀ। ਜਾਇਜ਼ ਕਿੰਨੇ ਦੀ ਹੋਣੀ?
ਬਸ ਤੂੰ ਹੀ ਕਹਿਣਾ, ਮੈਂ ਤੇਰਾ ਕਰਕੇ ਮੈਂ ਦੇਖ, ਮੈਂ ਤੈਨੂੰ ਹਜ਼ਾਰ ਦੋ ਹਜ਼ਾਰ ਕਹੀ ਜਾਂਦਾ, ਉਹਦਾ ਫਾਇਦਾ ਨਹੀਂ।
ਕਹਿ ਗੱਲ
ਤੂੰ ਮੱਥੇ ਵਾਲਾ ਬੰਦਾ। ਬਸ ਸ਼ਾਮੀ ਜੀ ਮੈਂ ਮੰਗਲਾ, ਮੈਂ ਕਿਹਾ ਤੂੰ ਥਣ ਖਿੱਚ ਲੈ, ਨਹੀਂ ਆਪ ਨੂੰ ਵੀ ਬਣੂਗੀ ਯਾਰ।
ਉਹ ਕਿਵੇਂ ਪਊ, ਕਹਿ ਤਾਂ ਸਹੀ।
ਨਹੀਂ, ਬਾਹਲਾ ਫਰਕ, ਜ਼ਿਆਦੇ ਫਰਕ ਹੈ ਤੇ ਪਾਏ ਦੇ ਥਣ ਖਿੱਚ ਲੈ, ਬਾਹਲਾ ਫਰਕ।
ਮੈਂ ਤੇਰੀ ਸਮਝਦਾ ਇੱਥੇ, ਮੈਂ ਤੇਰੀ ਸਮਝਦਾ ਤੂੰ ਖੌੜ ਦੀ ਵੇਚਣੀ ਚਾਹੁੰਦਾ।
ਉਹ ਫਿਰ ਹੁਣ ਕਰੀਏ ਕਿ ਆਪ ਨੂੰ, ਉਹ ਫਿਰ ਆਪ ਦੀ ਮੈਂ ਬਾਹਲੀ ਚੀਜ਼ ਹੈ, ਭਾਵੇਂ ਉਹਦੀ ਕਰਦੀ ਨਹੀਂ ਮੰਗਿਆ ਕੁਛ।
ਇਹ ਕਿੰਨੇ ਦੀ ਲਈ ਬੈਠਾ?
ਇੱਕ ਪੰਤਾਲੀ ਦੀ ਆਪ ਨੂੰ ਪੈਂਦੀ ਹੈ।
ਪੰਗੀ ਆ ਮੂਹਰੋਂ ਲੱਤਾਂ ਤੋਂ ਇੰਨਾ ਦੇਖ ਲੈ।
ਨਹੀਂ ਨਹੀਂ, ਤੰਗੀ ਨਹੀਂ, ਲੇਵਾ ਦਾ ਇਹ ਇਹਦਾ ਆਪ ਕਮਾਲ ਮੰਨ ਕੇ ਤੜਕੇ ਫਸੀ ਫਿਰਦੀ, ਪਤਾ ਨਹੀਂ ਗੱਡੀ ਚ ਚੜਾਉਣ ਕਰਕੇ ਚੜ ਗਈ ਹੈ, ਚੱਕ ਕੇ ਗਈ ਭੈਣ ਮੰਗਿਆ ਫਾਲਾ ਘਟਾ।
ਅੱਛਾ,
ਹੋਰ ਉਹ ਮੇਰੀ ਆ ਬਾਈ, ਉਹ ਦੇਖ ਲਾ, ਉਹ ਵੀ ਚੱਲ ਜੂ ਇਹਨਾਂ ਦੇ।
ਗੱਲ ਇਹ ਹੈ ਜੀ, ਇਹ ਕਹਿੰਦਾ ਅੱਸੀ ਤੋਂ ਘੱਟ ਨਹੀਂ ਦੇਣੀ। ਖੜ ਜਾ ਓਏ ਤੂੰ ਇੱਥੇ, ਪਹਿਲਾਂ ਅਸੀਂ ਤੇਰਾ ਸੌਦਾ ਖੋਲ ਕੇ ਲੈ ਜਾਂਗੇ, ਤੇਰੀ ਮੈਂ ਏਦਾਂ ਹੀ ਸੌਦਾ ਕਰਦੇ ਆ
ਭਾਈ ਨੂੰ ਦੇ ਦੀ ਤੂੰ ਇਹਨੂੰ
ਤੇਰੀ ਮੈਂ ਤਾਂ ਸੌਦਾ ਕਰਤਾ, ਤੇਰੀ ਮੈਂ ਕਰਤੀ ਇੱਕ ਚਾਲੀ ਇਹਨਾਂ ਨੇ।
ਇੱਥੇ। ਹੁਣ
ਇੱਕ ਚਾਲੀ ਦੀ ਕਰਤੀ ਇਹ।
ਹੋਰ ਕਿੰਨੇ ਦੀ ਵੇਚਣੀ ਤੂੰ?
ਜੇ ਮੈਂ ਕਿਹਾ ਥਣ ਖਿਚਾਦਾ ਯਾਰ,
ਕਹਿ ਤਾਂ ਮੈਂ ਇਹ ਤਾਂ ਬੱਲੀ ਆ ਉਹ ਗੱਲ।
ਉਹ ਮੈਨੂੰ ਪਤਾ ਦਾ ਲੈ ਦਸ ਗੁਰ ਆਪਣੇ ਕਿਵੇਂ ਕਰਦੇ ਇਹਦੀ ਯਾਰ,
ਮੈਂ ਹੁਣ ਤੈਨੂੰ ਕੀ ਕਹਾਂ?
ਦੱਸ ਦੇ ਵੀਰ ਬਣ ਕੇ।
ਮੈਂ ਤਾਂ ਕਹਿਣਾ ਐ ਕਰਦਾ ਯਾਰ।
ਨਹੀਂ ਜੇ ਆਇਆ ਤਾਂ ਬੱਗੇ ਮੈਂ ਉਵੇਂ ਨਹੀਂ ਜਾਂ ਹੋਣਾ ਉਵੇਂ ਜਿਵੇਂ ਆ, ਜਾਂ ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਬੱਗਾ ਮਰਵਾਣਾ। ਉਹ ਨਹੀਂ ਨਹੀਂ ਮੰਗੇ, ਉਹ ਮੰਗੇ ਗੱਲ ਤਾਂ ਸੁਣ ਲੈ, ਮਰਿਆ ਘਾਟਾ ਪਾਉਂਦਾ।
ਉਹ ਜਾ ਭਾਜੋ ਐਵੇਂ ਮਾਰੀ ਜਾਣ।
ਉਹ ਮੇਰੀ ਗੱਲ ਦਾ,
ਪਹਿਲਾਂ ਮੇਰੀ ਗੱਲ ਸੁਣ ਲੈ, ਪਹਿਲਾਂ ਭਾਈ ਪਾਸੇ ਹੋ ਜਾ।
ਮੇਰੀ ਮੇਰੀ ਗੱਲ ਤਾਂ ਮੇਰੀ ਮੇਰੀ ਗੱਲ ਤਾਂ ਸੁਣ ਲੈ।
ਮੈਂ ਜਿਹੜੀ ਗੱਲ ਕਰਨਾ ਉਰੇ ਓਏ,
ਇੰਨੇ ਦੀ ਮੰਗੇ ਕਾਹਨੂੰ ਯਾਰ, ਮੈਂ ਥੋੜਾ ਅੱਗੇ ਘਾਟਾ ਪਾਉਂਦੀ ਆ, ਪਰ ਤੜਕੇ ਦਾ ਬੇਟਾ ਤੇਰੇ ਮੂੰਹ ਨੂੰ।
ਜਿਹੜੀ ਗੱਲ ਕਹਾਂ ਯਾਰ ਪਰਮਾਤਮਾ ਦੀ ਕਸਮ ਜਾਂ ਜਿਹੜੀ ਪਾਸੇ ਹੋਇਆ ਕਰ, ਜਾਂ ਮੇਰੇ ਵਾਲਾ ਦੋ ਹਜ਼ਾਰ ਤਾਂਗਾ।
ਹਾਂ, ਉਹ ਨਹੀਂ, ਉਹ ਮੈਂ ਨਹੀਂ ਹੋਣੀ ਨਹੀਂ, ਉਹ ਨਹੀਂ ਯਾਰ, ਮੰਗਾ ਯਾਰ ਕਾਹਨੂੰ ਨਹੀਂ ਹੋਣੀ ਯਾਰ, ਕਾਹਨੂੰ।
ਬੈਠ ਬੈਠ
ਉਹ ਦੇਖ ਲੈਂਦੇ ਫਿਰ ਦਿਖਾ ਯਾਰ,
ਉਹ ਨਹੀਂ ਨਹੀਂ ਯਾਰ, ਉਹਨੇ ਕਾਹਨੂੰ ਯਾਰ, ਨਹੀਂ ਹੋਣੀ ਯਾਰ, ਮੈਂ ਖਿੱਚ ਲਾ, ਨਹੀਂ ਹੋਣੀ ਨਹੀਂ ਬਾਰੇ ਮੈਂ
ਬੈਠਾ ਕਰੋ ਤੁਸੀਂ। ਉਹ ਬੈਠ ਬੈਠ। ਹੋਣੀ ਨਹੀਂ ਹੋਈ ਨੂੰ ਤਾਂ ਇਹਨੂੰ ਨੌ ਮਹੀਨੇ ਹੋ ਗਏ, ਹੋਣੀ ਨਹੀਂ।
ਦਸ ਮਹੀਨੇ ਹੋ ਗਏ ਤਾਂ ਬੱਚੇ ਕੱਢਣ ਵਾਲੀ ਹੈ।
ਹੈਲੋ ਹਟ ਜਾ ਕਰਾਹੀ। ਉਹ ਟਣਾ ਟਣਾ ਸਤਾਰਾਂ ਜਿਹੜੀ ਏ।
उड़ जाओ पास देख लो, आप देख लो।
ਸਸਤੀ ਕਰਕੇ ਇਹ ਦੇਖ ਭੈਣ ਸੱਤਰ ਦੇ ਤਾਂ ਭੱਜ ਜਾਂਦਾ ਕਾ।
ਸਾਡੇ
ਚੱਕ ਕੇ ਛੱਡਾ ਤੋਂ ਪਰੇ ਠੋਕੂ ਐਵੇਂ ਬੜਾ। ਕੀ ਕਿਹਾ ਉਹਨੇ? ਕੀ ਕਿਹਾ?
ਜਿਵੇਂ ਬੱਗੇ ਨੇ ਕਹੇ ਤਾਂ ਦੇਖੋ ਮੈਂ ਤਾਂ
ਬੱਗੇ ਜਿਹੜੀ ਗੱਲ ਹੈ, ਕਿਉਂਕਿ ਮੇਰੀ ਗੱਲ ਸੁਣ ਭਰਾਵੀਂ ਗੱਲ ਹੈ।
ਵੀ ਤੜਕੇ ਉਹਦਾ ਤੂੰ ਦੋਸਤ ਤੇ ਵੀ ਕਹਿ ਉਹ ਕਾਹ ਨੂੰ ਕਾਹ ਨੂੰ ਨਹੀਂ ਹੋਣੀ ਯਾਰ, ਕਾਹ ਨੂੰ ਐਵੇਂ ਬਿਆਲੀ ਦੀ ਯਾਰ, ਉਹੀ ਗੱਲ ਤੇਰੀ ਫਿਰ ਦੋ ਤਿੰਨ ਹਜ਼ਾਰ ਫਿਰ
ਹੋਈ ਐ। ਉਹ ਬਿਆਲੀ ਦੀ ਹੋਈ ਆ, ਫਿਰ ਅਸੀਂ ਜੇਬ 'ਚ ਪਾਲਾਂਗੇ, ਜੇਬ 'ਚ।
ਜੀ ਦੋ ਹਜ਼ਾਰ ਦਲਾਲੀ ਉਹ ਲੈਣੀ ਲੈਣੀ ਹੈ, ਇਹਦੇ ਚ ਗੱਲ ਹੀ ਕੋਈ ਨਹੀਂ।
ਬੱਗਾ ਘਾਟਾ ਪਵਾਉਣਾ ਤੜਕੇ ਤੜਕੇ।
ਭਰਾ ਨਿਬੇੜ
ਘਾਟਾ। ਉਹ ਭਾਈ ਇੱਧਰ ਸੁਣ, ਪਹਿਲਾਂ ਇੱਧਰ ਸੁਣ, ਪਹਿਲਾਂ ਇੱਧਰ ਸੁਣ, ਜੇ ਭੌਂਕਾਂ ਦੇਖੀ ਹੁਣ ਤੂੰ। ਦੋ ਲੱਖ ਰੁਪਏ ਜੀ। ਤੂੰ ਹੋਰ ਹੋਵੇਂਗਾ, ਜੇ ਤੂੰ ਰਹੇਗਾ ਤੂੰ ਸੌਖਾ ਰਹੇਗਾ।
ਕਿੰਨਾ ਹੋਇਆ? ਸੋਲਾਂ।
ਰਾਮਪੁਰੇ ਦੇ ਦੂੰ ਹੈ, ਬੇਫਿਕਰ ਹੋ ਜਾਓ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ।